ਕੋਈ ਗੱਲ ਨਹੀਂ, ਆਪਾਂ ਚੱਲਦੇ ਹਾਂ। ਕੋਈ ਗੱਲ ਨਹੀਂ, ਜਲਦੀ ਵਗ ਨਾ ਫਿਰ। ਕੋਈ ਨਹੀਂ, ਤੁਸੀਂ ਹੋਰ ਉਹਦੀ ਗੱਲ ਕਰਦਾ ਕਿ ਸਾਡਾ ਪਪੂਲੇਸ਼ਨ ਤੇ ਬੇਇੱਜ਼ਤੀ ਕਰਦੇ।
ਅਮਨ, ਤੋਰ ਕੇ ਤਾਂ ਲੈ ਕੇ ਜਾਣਾ।
ਬੰਦਾ ਐਤਕੀ ਨਾਲ ਚਲਾ ਕੇ ਦੂਜੀ ਵਾਰ ਜਦੋਂ ਮੈਂ ਵੀ ਨਾਭੇ ਪੁੱਛਿਆ ਨਾ। ਚਲੋ ਠੀਕ ਹੈ ਭਾਜੀ, ਠੀਕ ਹੈ ਜੀ।
ਅਸੀਂ ਜੀ ਅ, ਦੋ ਦੋਸ਼ੀ ਗ੍ਰਿਫਤਾਰ ਕੀਤੇ ਨੇ ਜਿ- ਜਿਨ੍ਹਾਂ ਤੋਂ ਸਾਨੂੰ ਚਾਰ ਮੋਟਰਸਾਈਕਲ ਬਰਾਮਦ ਹੋਏ ਨੇ। ਇਹ ਚੋਰੀ ਦਾ ਕੰਮ ਕਰਦੇ ਸੀਗੇ ਇਹ ਮੁੰਡੇ ਤੇ ਚਾਰ ਮੋਟਰਸਾਈਕਲ ਜਿਹੜੇ ਸਾਨੂੰ ਬਰਾਮਦ।
ਕਿੱਥੋਂ ਬਰਾਮਦ ਕੀਤੇ ਨੇ, ਕਿਵੇਂ ਬਰਾਮਦ?
ਇਹ ਜੀ ਚਾਰ ਸਪਲੈਂਡਰ ਮੋਟਰਸਾਈਕਲ ਸੀਗੇ, ਦੋ ਤਾਂ ਇਹ ਦੋ ਮੁੰਡੇ ਅਲੱਗ ਅਲੱਗ ਸੀਗੇ, ਅਸੀਂ ਅ, ਇੱਕ ਨੋਮੀਨੇਟ ਕੀਤਾ ਸੀਗਾ ਅ, ਜਿਹਨੂੰ ਅਰੈਸਟ ਕੀਤਾ ਸੀਗਾ, ਦੋ ਉਹਨਾਂ ਤੋਂ ਮਿਲ ਗਏ ਸੀਗੇ ਤੇ ਦੋ ਮੋਟਰਸਾਈਕਲ ਅਸੀਂ ਇਹਨਾਂ ਤੋਂ ਰਿਕਵਰ ਕਰਾਏ ਨੇ, ਇੱਥੇ ਕਰਾਏ ਹੋਏ ਸੀਗੇ।
ਕਿੱਥੋਂ ਕਿੱਥੋਂ ਚੋਰੀ ਕੀਤੀ?
ਇਹ ਲੋਕਲ ਜੀ ਇੱਥੋਂ ਨਾਭੇ ਤੋਂ ਚੋਰੀ ਕੀਤੇ ਸੀਗੇ ਬਾਜ਼ਾਰ।
ਸਟੇਟਸ ਕੀ ਹੈ ਜੀ ਇਹਨਾਂ ਦਾ, ਕਿੰਨੀ ਕਿੰਨੀ ਕੁ ਉਮਰ ਹੈ?
ਇਹਨਾਂ ਦੀ ਉਮਰ ਜੀ ਅ, ਸਾਰੀ ਉੱਨੀ ਵੀਹ ਵੀਹ ਸਾਲ ਦੀ ਉਮਰ ਹੈ ਇਹਨਾਂ ਦੀ।
ਕੀ ਸਟੇਟਸ ਕੀ ਹੈ ਜੀ?
ਬਸ ਜੀ ਇਹ ਮੁੰਡੇ ਦਿਹਾੜੀ ਦਿਹੂੜੀ ਕਰਦੇ ਨੇ ਤੇ ਨਾਲ ਆਹ ਚੋਰੀ ਵਗੈਰਾ ਕਰਦੇ।
ਚੋਰੀ ਕਿਉਂ ਕਰਦੇ ਨੇ? ਨਸ਼ੇ ਦੀ ਕੀਤੀ ਜਾਂ ਕੋਈ ਹੋਰ ਕਿਸੇ ਕਾਰਨ?
ਨਹੀਂ, ਨਸ਼ੇ ਵੀ ਕੋਈ ਨਹੀਂ ਇਹਨਾਂ ਨੇ ਮਤਲਬ ਕੋਈ ਹੈਗੇ ਇਹ ਨਸ਼ੇੜੀ ਨਹੀਂ ਮੁੰਡੇ। ਇਹ ਵੈਸੇ ਹੀ ਬਸ ਮੁੰਡੇ ਤੁਸੀਂ ਲਾ ਲਓ ਵੀ ਨਵੀਂ ਉਮਰ ਆ ਵੀ ਸਮਝ ਨਹੀਂ ਹੈਗੀ ਇੰਨਾ, ਇਹ ਕੰਮ 'ਚ ਪੈ ਗਏ।
ਤੇ ਹੁਣ ਫਰਦਰ ਕੀ ਕਾਰਵਾਈ?
ਫਰਦਰ ਜੀ ਇਹਨਾਂ ਦੇ ਐਫ ਆਈ ਆਰ ਦੇ ਦਿੱਤੀ ਅਸੀਂ, ਚਾਰ ਮੋਟਰਸਾਈਕਲ ਰਿਕਵਰ ਹੋ ਚੁੱਕੇ ਨੇ ਹੁਣ ਤੱਕ ਤੇ ਬਾਕੀ ਇਨਵੈਸਟੀਗੇਸ਼ਨ ਜਾਰੀ ਆ, ਹੋਰ ਦੇਖਦੇ ਉਹਨਾਂ ਦੀ ਹੋਰ ਬਰਾਮਦ।
ਕੋਈ ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੈਗਾ ਜੀ?
ਪਹਿਲਾਂ ਹੈਗਾ ਜੀ, ਇਹਨਾਂ ਦੇ ਪਰਚਾ ਹੈਗਾ ਚੋਰੀ ਦਾ ਜੀ।
ਦੋਵਾਂ ਦੋਵਾਂ ਦੀ ਹੈ?
ਦੋਨਾਂ ਦੇ।
ਕੀ ਕੀ ਨਾਮ ਕੀ ਨੇ ਜੀ?
ਉਹਨਾਂ ਦਾ ਨਾਮ ਹੈ ਜੀ ਮੈਨੂੰ ਲੱਗਦਾ ਹਰਪ੍ਰੀਤ ਦਾਸ ਪੁੱਤਰ ਪਵਨ ਦਾ, ਇੱਕ ਗੌਤਮ ਆ son of Vinod Kumar.
ਕਾਫੀ ਸਾਵਧਾਨੀ ਤੋਂ ਜਿਵੇਂ ਲੋਕ ਕਾਫੀ ਸਾਰੇ ਕ੍ਰਿਮੀਨਲ ਲੋਕਾਂ ਨੇ ਜਿਹੜੇ ਹੈਗੇ ਆ ਪਤਾ।
ਬਿਲਕੁਲ ਜੀ, ਅਸੀਂ ਮੋਟਰਸਾਈਕਲ ਜਿਹੜੇ ਚਾਰ ਨੇ ਉਹ ਨਾਭੇ ਤੋਂ ਫੜੇ ਨੇ, ਅਸੀਂ ਵੀ ਸ਼ੇਅਰ ਕਰਾਂਗੇ ਤੇ ਜਿਨ੍ਹਾਂ ਦਾ ਹੈਗਾ ਉਸ ਬਾਰੇ ਲਾ ਕੇ ਉਹ ਮੋਟਰਸਾਈਕਲ ਲੈ ਸਕਦੇ ਨੇ।
ਚੋਰਾਂ ਨੂੰ ਕੀ ਸਖਤ ਚੇਤਾਵਨੀ ਹੈ ਤੁਹਾਡੇ ਵੱਲੋਂ?
ਚੋਰਾਂ ਨੂੰ ਸਖਤ ਚੇਤਾਵਨੀ ਹੈ ਜੀ ਵੀ ਚੋਰੀ ਨਾ ਕੀਤੀ ਜਾਵੇ, ਆਪਣਾ ਮਿਹਨਤ ਮਜ਼ਦੂਰੀ ਕਰਕੇ ਤੁਸੀਂ ਸਾਰੇ ਠੀਕ ਠਾਕ ਹੋ, ਆਪਣਾ ਮਿਹਨਤ ਨਾਲ ਆਪਣਾ ਕੰਮ ਕਰਕੇ ਆਪਣੀ ਰੋਟੀ ਖਾਓ ਤੇ ਆਹ ਮਾੜੇ ਕੰਮਾਂ 'ਚ ਨਾ ਪਓ। ਤੁਹਾਡਾ ਰਿਕਾਰਡ ਖਰਾਬ ਹੁੰਦਾ, ਅੱਗੇ ਫਰਦਰ ਕੋਈ ਤੁਸੀਂ ਜੋਬ ਲੈਣੀ ਹੈ, ਬਾਹਰ ਅੰਦਰ ਜਾਣਾ, ਉਹ ਚੀਜ਼ ਤੁਹਾਨੂੰ ਦਿੱਕਤ ਆਉਂਦੀ ਹੈ। ਸੋ ਮਾੜਾ ਕੰਮ ਨਾ ਕਰੋ, ਪੁਲਿਸ ਤੋਂ ਕੋਈ ਬਚ ਨਹੀਂ ਸਕਦਾ, ਜਿਹੜਾ ਵੀ ਕਰੂਗਾ ਤੇ ਕਰਿਆ ਜਾਊਗਾ ਤੇ ਉਹਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ।